ਬਹੁਤ ਹੀ ਸਤਿਕਾਰਯੋਗ ਔਰ ਪਿਆਰੇ ਪਟਿਆਲਾ ਨਿਵਾਸੀਓ, ਪਟਿਆਲਾ ਲੋਕ ਸਭਾ ਹਲਕੇ ਦੇ ਨਿਵਾਸੀ, ਸਟੇਜ ਤੇ ਸੁਸ਼ੋਭਿਤ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ, ਸਾਰੀ bjp ਦੀ ਲੀਡਰਸ਼ਿਪ, ਸਾਡੇ ਸੰਗਰੂਰ ਹਲਕੇ ਤੋਂ ਕੈਂਡੀਡੇਟ ਅਰਵਿੰਦ ਖੰਨਾ ਜੀ, ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਗੇਜਾ ਰਾਮ ਵਾਲਮੀਕੀ ਜੀ ਔਰ ਮੇਰੀ ਬੇਟੀ ਸਮਾਨ ਕੈਂਡੀਡੇਟ ਬਠਿੰਡੇ ਤੋਂ ਪਰਮਪਾਲ ਕੌਰ ਜੀ। ਪਹਿਲੇ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਵੇਰ ਤੋਂ ਇਸ ਤਪਦੀ ਧੁੱਪ ਦੇ ਵਿੱਚ ਅੱਜ ਔਖਾ ਸਮਾਂ ਕੱਢ ਕੇ ਤੁਸੀਂ ਆਏ ਔਰ ਮੇਰੀ ਜਿਹੜੀ ਹਿੰਮਤ ਹੈ, ਮੇਰਾ ਜਿਹੜਾ ਮਨੋਬਲ ਹੈ, ਬਹੁਤ ਵਧਾਇਆ। ਇੱਕ ਇੱਕ ਦਾ ਧੰਨਵਾਦ। ਧੰਨਵਾਦ bjp ਪਾਰਟੀ ਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤਾ, ਜਿਹੜੀ ਲੀਡਰਸ਼ਿਪ ਨੇ ਮੈਨੂੰ ਹੌਸਲਾ ਦਿੱਤਾ, ਜਿਹੜੇ ਸਟੇਜ ਤੇ ਬੈਠੇ ਨੇ ਮੇਰੇ ਸਨਮਾਨ ਯੋਗ ਸਾਰੇ ਲੀਡਰ ਔਰ ਉਹਨਾਂ ਤੋਂ ਜ਼ਿਆਦਾ ਸਨਮਾਨਯੋਗ ਜਿਹੜੇ ਮੇਰੇ ਸਾਹਮਣੇ ਬੈਠੇ ਨੇ। ਕਈ ਲੋਕ ਤੁਸੀਂ ਸਟੇਜ ਤੇ ਨਹੀਂ ਆ ਸਕੇ, ਪਰ ਮੈਨੂੰ ਪਤਾ ਹੈ ਕਿ ਤੁਸੀਂ ਕਿੰਨਾ ਕੰਮ ਕਰਦੇ ਹੋ ਔਰ ਤੁਹਾਡਾ ਜੇ ਹਿੱਸਾ ਨਾ ਪੈਂਦਾ ਹੋਇੰਦਾ ਤਾਂ ਅਸੀਂ ਸ਼ਾਇਦ ਅੱਜ ਇਸ ਭਰਵੀਂ ਰੈਲੀ ਦੇ ਵਿੱਚ, ਜਿਹਦੀ ਜਿੱਤ ਯਕੀਨੀ ਹੈ ਪਹਿਲੀ ਤਰੀਕ ਦੇ ਬਾਅਦ, ਅਸੀਂ ਇੱਥੇ ਨਾ ਹੁੰਦੇ। ਇੱਕ ਇੱਕ ਦਾ ਜਿਹੜਾ ਸਟੇਜ ਤੇ ਨਹੀਂ ਆ ਸਕਿਆ, ਤੁਹਾਡਾ ਦਿਲੋਂ ਧੰਨਵਾਦ ਔਰ ਮੈਂ ਤੁਹਾਡਾ ਕਦੀ ਅਹਿਸਾਨ ਨਹੀਂ ਭੁੱਲ ਸਕਦੀ। ਅੱਜ ਬੜੇ ਭਾਗਾਂ ਵਾਲਾ ਦਿਨ ਹੈ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪਟਿਆਲੇ ਆ ਰਹੇ ਨੇ। ਪਟਿਆਲਵੀਆਂ ਦਾ, ਪਟਿਆਲੇ ਹਲਕੇ ਦਾ, punjab ਦੇ ਸੂਬੇ ਦਾ ਸਾਡਾ ਮਾਣ ਬਹੁਤ ਉੱਚਾ ਹੋਇਆ। ਮੈਂ ਦਿਲੋਂ ਆਪਣੇ ਵੱਲੋਂ, ਤੁਹਾਡੇ ਵੱਲੋਂ ਉਹਨਾਂ ਦਾ ਸਵਾਗਤ ਕਰਦੀ ਹਾਂ। ਉਹ ਆਉਣ ਵਾਲੇ ਨੇ, ਜਦ ਆਣਗੇ ਉੱਠ ਕੇ ਸਾਰੇ ਤਾਲੀਆਂ ਦੇ ਨਾਲ ਸਵਾਗਤ ਕਰਨਾ। ਅੱਜ ਬਹੁਤ ਦਿਨ ਹੋ ਗਏ ਮੈਂ ਘੁੰਮਦੀ ਵੀ ਰਹੀ ਔਰ ਪਤਾ ਚੱਲਿਆ ਕਿ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੇ ਕੀ ਕੁਝ ਨਹੀਂ ਕੀਤਾ ਸਾਰੇ ਦੇਸ਼ ਦੇ ਲਈ। ਮੈਂ ਖਾਲੀ ਆਪਣੇ ਹਲਕੇ ਦੇ ਅੰਕੜੇ ਕਹੂੰਗੀ।
ਬਾਰਾਂ ਲੱਖ ਛਿਆਸੀ, ਬਾਰਾਂ ਕਰੋੜ ਬਾਰਾਂ ਲੱਖ ਛਿਆਸੀ ਹਜ਼ਾਰ ਫ੍ਰੀ ਰਾਸ਼ਨ ਆਟਾ ਦਿੱਤਾ। ਸੱਤ ਲੱਖ ਸੱਤ ਲੱਖ ਅੱਠ ਹਜ਼ਾਰ ਆਯੁਸ਼ਮਾਨ ਕਾਰਡ ਬਣੇ। ਮੇਰੀਆਂ ਬੀਬੀਆਂ ਭੈਣਾਂ ਜਿਹੜੀਆਂ ਫੂਕਦੀਆਂ ਸੀ ਛਟੀਆਂ ਪਾ ਪਾ ਕੇ, ਪਾਥੀਆਂ ਲਾ ਲਾ ਕੇ, ਉਹਨਾਂ ਨੂੰ ਐਲਪੀਜੀ ਗੈਸ ਸਿਲੰਡਰ ਇੱਕ ਲੱਖ ਪੱਚੀ ਹਜ਼ਾਰ ਬੀਬੀਆਂ ਨੂੰ ਮਿਲਿਆ। ਕਿਸਾਨਾਂ ਦਾ ਸਨਮਾਨ ਹੋਇਆ ਦੋ ਲੱਖ ਕਿਸਾਨਾਂ ਦਾ। ਇਹ ਖਾਲੀ ਪਟਿਆਲੇ ਲੋਕ ਸਭਾ ਦੇ ਅੰਕੜੇ ਨੇ। ਪੱਕੇ ਘਰ ਬਣੇ ਸੱਤ ਹਜ਼ਾਰ ਪੰਜ ਸੌ ਔਰ ਜੋ ਜੋ ਘੱਟ ਘੱਟ ਪੈਸਿਆਂ ਦੀਆਂ ਦਵਾਈਆਂ ਗਵਰਨਮੈਂਟ ਦੀਆਂ ਜਿਹੜੀਆਂ ਦੁਕਾਨਾਂ ਖੁੱਲੀਆਂ ਨੇ, ਉੱਥੋਂ ਲੋਕਾਂ ਨੂੰ ਮਿਲਿਆ। ਇਸ ਦੇ ਨਾਲ ਪੰਜ ਸੌ ਸਾਲ ਅਯੋਧਿਆ ਦੇ ਵਿੱਚ ਰਾਮ ਜੀ ਦੇ ਬਾਅਦ ਪੰਜ ਸੌ ਸਾਲ ਦੇ ਬਾਅਦ ਆਪਣੇ ਘਰ ਆਏ ਔਰ ਆਪਣੇ ਦਰਸ਼ਨ ਲੋਕਾਂ ਨੂੰ ਜੋ ਤਰਸ ਰਹੇ ਸੀ, ਉਹਨਾਂ ਦੇ ਲਈ ਅਸੀਂ ਧੰਨਵਾਦੀ ਹਾਂ। ਮੈਂ ਮੱਥਾ ਟੇਕਣ ਗਈ ਸੀ। ਮੈਂ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਆਪਣੇ ਆਪ ਨੂੰ ਕਿ ਅਯੋਧਿਆ ਜਾ ਕੇ ਮੈਨੇ ਰਾਮ ਮੰਦਿਰ ਦੇ ਵਿੱਚ ਮੱਥਾ ਟੇਕਿਆ ਔਰ ਉਹਦੇ ਨਾਲ ਉੱਥੇ ਪਹੁੰਚਦੇ ਮੱਥਾ ਟੇਕ ਕੇ ਜਿਹੜੇ ਮੇਰੇ ਨਾਲ bjp ਦੇ ਕਾਰਿਆਕਰਤਾ ਸੀ, ਉਹਨਾਂ ਨੇ ਮੈਨੂੰ ਕਿਹਾ ਕਿ ਇੱਕ ਥਾਂ ਹੋਰ ਤੁਹਾਨੂੰ ਮੱਥਾ ਟਿਕਾਣਾ ਹੈ। ਮੈਂ ਕਿਹਾ ਕਿੱਥੇ? ਕਹਿੰਦੇ ਇੱਥੇ ਗੁਰਦੁਆਰਾ ਸਾਹਿਬ, ਜਿੱਥੇ ਅਸੀਂ ਸਾਰੇ ਜਾਂਦੇ ਆਂ ਰੋਜ਼ ਮੱਥਾ ਟੇਕਣ, ਜਿੱਥੇ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਰਹੇ ਔਰ ਗੁਰੂ ਗੋਬਿੰਦ ਸਿੰਘ ਜੀ ਇੱਕ ਦਿਨ ਰਹੇ। ਉਦੋਂ ਜਦ ਗੁਰੂ ਨਾਨਕ ਦੇਵ ਜੀ ਉੱਥੇ ਗਏ ਤਾਂ ਉੱਥੋਂ ਦੇ ਰਾਜੇ ਨੇ ਨਜ਼ਰ ਦੇ ਵਿੱਚ ਇੱਕ ਬਾਗ ਭੇਟ ਕੀਤਾ, ਤੋ ਅੱਜ ਉੱਥੇ ਨਜ਼ਰ ਬਾਗ ਗੁਰਦੁਆਰਾ ਸਾਹਿਬ ਹੈਗੇ ਨੇ। ਇਹ ਸਾਡੀ ਪਰੰਪਰਾ ਹੈਗੀ ਹੈ। ਪਚੱਤਰ ਸਾਲਾਂ ਦੇ ਬਾਅਦ ਅਸੀਂ ਕਰਤਾਰਪੁਰ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਸਕਦੇ ਹਾਂ। ਇਹ ਗੱਲਾਂ ਨਰਿੰਦਰ ਮੋਦੀ ਜੀ ਨੇ ਕੀਤੀਆਂ ਔਰ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਇਹ ਜਿਹੜੀ ਇਲੈਕਸ਼ਨ ਹੈ ਨਾ, ਇਹ ਕੋਈ ਆਮ ਇਲੈਕਸ਼ਨ ਵਾਲੀ ਨਹੀਂ ਹੈ।
ਇਸ ਇਲੈਕਸ਼ਨ ਦੇ ਵਿੱਚ ਨੀਹਾਂ ਧਰਨੀਆਂ ਨੇ ਤੁਸੀਂ ਪੰਜਾਬ ਦੀ ਇਲੈਕਸ਼ਨ ਦੋ ਹਜ਼ਾਰ ਸਤਾਈ ਦੀ ਔਰ ਇੱਕ ਵਿਕਸਿਤ ਭਾਰਤ, ਵਿਕਸਿਤ ਪੰਜਾਬ, ਜਿਹੜਾ ਮੋਦੀ ਜੀ ਨੇ ਆਪਣਾ ਵਚਨ ਦਿੱਤਾ ਹੈ ਕਿ ਵੀਹ ਹਜ਼ਾਰ ਸੰਤਾਲੀ ਤੱਕ ਉਹ ਬਣਾ ਕੇ ਦੇਣਗੇ, ਔਰ ਉਸ ਦੇ ਲਈ ਮੋਦੀ ਜੀ ਚੌਵੀ ਘੰਟੇ ਕੰਮ ਕਰ ਰਹੇ ਨੇ, ਚੌਵੀ ਘੰਟੇ ਕੰਮ ਕਰ ਰਹੇ ਨੇ। ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਮੇਰਾ, ਮੇਰੇ ਪਰਿਵਾਰ ਦਾ ਜੋ ਗੁਰੂ ਸਾਹਿਬ ਨੇ ਹੁਕਮ ਲਾਇਆ ਕਿ ਪੰਜਾਬ ਦੀ ਸੇਵਾ ਕਰਨੀ ਹੈ, ਅਸੀਂ ਹਰ ਵਕਤ ਸਭ ਚੀਜ਼ਾਂ ਤੋਂ ਉੱਪਰ ਉੱਠ ਕੇ ਜਦੋਂ ਪੰਜਾਬ ਦੇ ਮਸਲੇ ਹੁੰਦੇ ਨੇ ਜਾਂ ਕੋਈ ਹੋਰ ਮਸਲਾ ਕਿਸੇ ਪੰਜਾਬ ਦੇ ਵਰਗ ਦਾ, ਚਾਹੇ ਧਾਰਮਿਕ, ਚਾਹੇ ਆਰਥਿਕ, ਚਾਹੇ ਕੁਝ ਹੋਏ, ਉਸ ਦੇ ਲਈ, ਚਾਹੇ ਕਿਸਾਨਾਂ ਦਾ ਹੋਏ, ਉਸ ਦੇ ਲਈ ਸਭ ਤੋਂ ਪਹਿਲੀ ਆਧਾਰ ਦੇ ਉੱਤੇ ਮਹਾਰਾਜਾ ਸਾਹਿਬ ਨੇ ਉੱਠ ਕੇ ਚਾਹੇ ਅਸਤੀਫਾ ਦਿੱਤਾ, ਚਾਹੇ ਐਕਟ ਪਾਸ ਕੀਤਾ। ਔਰ ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ ਇੱਕ ਵਾਰੀ ਬੰਦਾ ਜ਼ਿੰਦਗੀ 'ਚ ਆਪਣਾ ਇਮਤਿਹਾਨ ਦੇ ਦੇ, ਉਹ ਆਪਣੇ ਕੰਮ ਤੋਂ ਨਹੀਂ ਹਟਦਾ। ਇਹ ਨਹੀਂ ਕਹਿਣਾ ਕਿ ਇੱਧਰ ਆ ਗਏ, ਉੱਧਰ ਜਾ ਗਏ, ਅਸੀਂ ਪੰਜਾਬ ਲਈ ਕੰਮ ਕਰਨਾ ਹੈ। ਮੈਂ ਅੱਜ ਤੁਹਾਡੇ ਨਾਲ ਜਿਹੜਾ ਰਿਸ਼ਤਾ ਹੈਗਾ, ਇੱਕ ਬਹੂ ਬਣ ਕੇ ਆਈ, ਪਰ ਜੋ ਪ੍ਰੇਮ ਸਤਿਕਾਰ ਤੁਸੀਂ ਮੈਨੂੰ ਦਿੱਤਾ, ਇੱਕ ਬੇਟੀ ਤੋਂ ਵੀ ਜ਼ਿਆਦਾ। ਮੇਰੇ ਦੁੱਖ ਸੁੱਖ ਦੇ ਵਿੱਚ ਔਰ ਮੈਂ ਤੁਹਾਡੇ ਦੁੱਖ ਸੁੱਖ ਦੇ ਵਿੱਚ ਜਿਹੜੀ ਤੁਸੀਂ ਇਸ ਰਿਸ਼ਤੇ ਦੇ ਨਾਲ, ਭਰੋਸੇਦਾਰ ਰਿਸ਼ਤੇ ਦੇ ਨਾਲ ਮੈਨੂੰ ਤਾਕਤ ਦਿੱਤੀ, ਉਹ ਤਾਕਤ ਲੈ ਕੇ ਅੱਜ ਮੈਂ ਤੁਹਾਡੇ ਸਾਹਮਣੇ ਖੜੀ ਹਾਂ। ਉਹ ਤਾਕਤ ਲੈ ਕੇ ਅੱਜ ਮੈਂ ਪਿੰਡ ਪਿੰਡ ਜਾ ਰਹੀ ਹਾਂ bjp ਪਾਰਟੀ ਦੇ ਲਈ ਕਿ ਮੋਦੀ ਜੀ ਨੂੰ ਲੈ ਕੇ ਆਣਾ ਹੈ, ਉਹੀ ਇੱਕ ਹੱਲ ਹੈ ਸਾਡੇ ਸੂਬੇ ਦਾ। ਤੁਸੀਂ ਬਦਲਾਅ ਲੈ ਕੇ ਆ ਗਏ, ਪਰ ਉਸ ਬਦਲਾਅ ਦਾ ਨਤੀਜਾ ਕੁਛ ਨਹੀਂ ਨਿਕਲਿਆ। ਇੱਕ ਮੌਕਾ ਦਿੱਤਾ, ਇੱਕ ਮੌਕਾ ਤੁਸੀਂ bjp ਨੂੰ ਦਿਓ ਔਰ ਦੇਖਣਾ ਜਿਸ ਤਰ੍ਹਾਂ ਯੂਪੀ ਸਾਰੀ ਦੇਸ਼ ਦੀ ਨੁਹਾਰ ਬਦਲੀ ਹੈ, ਪੰਜਾਬ ਦੀ ਨੁਹਾਰ ਵੀ ਬਦਲੂਗੀ। ਤੁਹਾਡੇ ਨੁਮਾਇੰਦੇ ਬਣ ਕੇ ਕੋਈ ਵੀ ਹੋਏ, ਮੈਂ ਤਾਂ ਕਹਿੰਦੀ ਆ ਜਦ ਪੁੱਛਦੇ ਆ ਵਿਰੋਧਤਾ ਹੋ ਰਹੀ ਹੈ, ਹਾਂ, ਹਰ ਇੱਕ ਪਾਰਟੀ ਦੂਜੇ ਪਾਰਟੀ ਦੀ ਵਿਰੋਧਤਾ ਕਰਦੀ ਹੈ, ਪਰ ਉਹਨਾਂ ਦਾ ਹੱਕ ਹੈ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਆਪਣੀ ਗੱਲ ਤੁਹਾਡੇ ਸਾਹਮਣੇ ਰੱਖੀਏ ਔਰ ਤੁਹਾਡਾ ਹੱਕ ਹੈ ਕਿ ਤੁਸੀਂ ਆਪਣੀ ਕੀਮਤੀ ਵੋਟ ਬਿਨਾਂ ਕਿਸੇ ਦਬਦਬਾ ਦੇ ਜਾ ਕੇ ਆਪਣਾ ਪਾ ਕੇ ਆਓ, ਕਿਉਂਕਿ ਇਹ ਜਿਹੜੀ ਵੋਟ ਹੈ ਨਾ, ਇਹਦੀ ਕੀਮਤ ਹੈ ਨਹੀਂ। ਇਹ ਵੋਟ ਨੇ ਤੁਹਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ। ਮੇਰੀਆਂ ਬੀਬੀਆਂ ਭੈਣਾਂ ਆਈਆਂ ਨੇ, ਮੈਂ ਦੱਸਣਾ ਚਾਹੁੰਦੀ ਹਾਂ, ਹੱਲੇ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸਾਰਿਆਂ ਨੇ ਵੋਟਾਂ ਪਾਈਆਂ। ਹੁਣ ਕਹਿੰਦੇ ਆ ਸਤੰਬਰ ਦੇ ਮਹੀਨੇ 'ਚ ਦੇਵਾਂਗੇ। ਪਹਿਲੇ ਕਹੋ ਕਿ ਉਹ ਛੱਬੀ ਹਜ਼ਾਰ ਰੁਪਇਆ ਤੁਹਾਡੇ ਦੇਣ, ਨਹੀਂ ਤਾਂ ਉਹਨਾਂ ਤੇ ਬੂਹਾ ਮਾਰੋ ਮੂੰਹਾਂ ਤੇ ਕਿ ਜਾਓ, ਅਸੀਂ ਤੁਹਾਡੇ ਵਿੱਚ ਵਿਸ਼ਵਾਸ ਨਹੀਂ ਕਰਦੇ। ਵਿਸ਼ਵਾਸ ਕਰੋ ਮੋਦੀ ਜੀ ਤੇ, ਜਿਨ੍ਹਾਂ ਨੇ ਮਹਿਲਾ ਵਰਗ ਦੇ ਲਈ ਬਹੁਤ ਕੁਝ ਕੀਤਾ। ਤੇਤੀ ਪਰਸੈਂਟ ਜਿਹੜੀ ਪਾਰਲੀਮੈਂਟ 'ਚ ਪਹਿਲੇ ਨਹੀਂ, ਅਸੀਂ ਵੀ congress ਜਦ ਮੈਂ ਸੀ ਕੋਸ਼ਿਸ਼ ਕੀਤੀ, ਪਰ ਕਦੀ ਗੱਲ ਪੂਰੀ ਨਹੀਂ ਹੋਈ। ਮੋਦੀ ਜੀ ਨੇ ਜਦ ਨਵੀਂ ਪਾਰਲੀਮੈਂਟ ਬਣਾਈ, ਪਹਿਲਾ ਐਕਟ ਮਹਿਲਾ ਵਰਗ ਦੇ ਲਈ ਕੀਤਾ ਤੇਤੀ ਪਰਸੈਂਟ ਦਾ। ਔਰ ਅੱਜ ਮੈਂ ਕਹਿੰਦੀ ਹਾਂ ਕਿ ਸਾਡੇ ਮੇਰੇ ਇਲਾਕੇ ਦੇ ਮੇਰੇ ਜਿਹੜੇ ਮਹਿਲਾ ਵਰਗ ਹੈ, ਇੱਕ ਲੱਖ ਮਹਿਲਾ ਦੇ ਲਈ ਉਹਨਾਂ ਨੂੰ ਜਿਹੜੀ ਲੱਖਪਤੀ ਦੀਦੀ ਸਕੀਮ ਹੈ ਉਹਨੂੰ ਲਾਗੂ ਕਰਕੇ, ਜਿਹਦੇ ਵਿੱਚ ਤੁਸੀਂ ਇਕੱਠੀਆਂ ਹੋ, ਇੱਕ ਗਰੁੱਪ ਬਣਾਓ ਔਰ ਜੋ ਤੁਹਾਨੂੰ ਕੰਮ ਚਾਹੀਦੇ ਨੇ ਤੁਹਾਨੂੰ ਸੈਂਟਰ ਦੀ ਸਰਕਾਰ ਦੱਸੂਗੀ ਔਰ ਤੁਹਾਨੂੰ ਇੱਕ ਲੱਖ ਤੋਂ ਲੈ ਕੇ ਦਸ ਲੱਖ ਤੱਕ ਬਿਨਾਂ ਸ਼ਰਤ ਦਾ, ਬਿਨਾਂ ਵਿਆਜ ਦਾ ਲੋਨ ਮਿਲੂਗਾ ਕਿ ਤੁਸੀਂ ਵੀ ਇੱਕ ਲੱਖਪਤੀ ਦੀਦੀ ਬਣ ਜਾਓ। ਬਹੁਤ ਕੰਮ ਨੇ ਕਰਨ ਵਾਲੇ। ਸਭ ਤੋਂ ਪਹਿਲੇ ਅਸੀਂ ਇੱਕ ਰਾਜਪੁਰੇ ਦੇ ਵਿੱਚ ਕੈਪਟਨ ਸਾਹਿਬ ਨੇ, ਮਹਾਰਾਜਾ ਸਾਹਿਬ ਨੇ ਇੱਕ ਇੰਡਸਟਰੀਅਲ ਹੱਬ ਬਣਾਉਣ ਦੇ ਲਈ ਸ਼ੁਰੂ ਕੀਤਾ, ਕੰਮ ਸ਼ੁਰੂ ਹੋ ਗਿਆ। ਉਹਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਤੁਹਾਡੇ ਕਾਰ ਕਾਰਖਾਨੇ ਲੱਗਣ ਔਰ ਤੁਸੀਂ ਉਹਦੇ ਵਿੱਚ ਕੰਮ ਮਿਲਣ। ਰੇਲਵੇ ਲਾਈਨ ਸਮਾਣੇ ਦੀ ਹੈਗੀ ਹੈ, ਘੱਗਰ ਦਾ ਬੜਾ ਵੱਡਾ ਮਸਲਾ ਹੈ, ਇਹਦੀ ਪੂਰੀ ਜ਼ੋਰ ਲਾਵਾਂਗੇ ਕਿ ਐਤਕੀ ਇਹ ਮਸਲਾ ਠੀਕ ਹੋਏ। ਔਰ ਹੋਰ ਜੋ ਹੋਰ ਬੜੇ ਕੰਮ ਹੈਗੇ ਨੇ, ਚਾਹੇ ਕੋਈ ਯੂਨੀਵਰਸਿਟੀ, ਕੋਈ ਕਾਲਜ, ਔਰ ਸਾਰੇ ਕੁਝ ਕਰਕੇ ਇੱਕ ਸੌ ਪਰਸੈਂਟ ਜੋ ਸੈਂਟਰ ਦੀਆਂ ਸਕੀਮਾਂ ਇੱਥੇ ਲਿਆਵਾਂਗੇ। ਮੇਰੇ ਖਿਆਲ 'ਚ ਖੁਸ਼ੀ ਦੇ ਨਾਲ ਅਸੀਂ ਹੈਲੀਕਾਪਟਰ ਨੂੰ ਸੁਣ ਰਹੇ ਹਾਂ ਕਿ ਬੜੀ ਜਲਦ ਮੋਦੀ ਮੋਦੀ ਜੀ ਸਾਡੇ ਵਿੱਚ ਆ ਜਾਣਗੇ।
ਮੈਂ ਇੱਕ ਹੋਰ ਗੱਲ ਕਰਕੇ ਬੰਦ ਕਰਨਾ ਚਾਹੁੰਦੀ ਹਾਂ। ਅੱਜ ਝਾੜੂ ਵਾਲੀ ਸਰਕਾਰ, congress ਵਾਲੀ ਸਰਕਾਰ, ਅਕਾਲੀ ਦਲ ਇੱਥੇ ਮੈਦਾਨ ਦੇ ਵਿੱਚ ਨੇ। ਝਾੜੂ ਵਾਲੀ ਸਰਕਾਰ ਤੋਂ ਜਦ congress ਨੇ ਦੇਖਿਆ ਕਿ ਲੋਕ ਬਹੁਤ ਦੁਖੀ ਹੋਏ ਹੋਏ ਨੇ, ਫੈਸਲਾ ਕੀਤਾ ਕਿ punjab ਦੇ ਵਿੱਚ ਅਸੀਂ ਅਲੱਗ-ਅਲੱਗ ਲੜਾਂਗੇ, ਇੱਥੇ ਅਲੱਗ ਲੜਾਂਗੇ, ਪਰ delhi ਦੇ ਵਿੱਚ, ਦੇਸ਼ ਦੇ ਵਿੱਚ ਜੱਫੀਆਂ ਪਾਵਾਂਗੇ। ਇਹ ਕੀ ਸੁਨੇਹਾ ਤੁਹਾਨੂੰ ਪਹੁੰਚਦਾ ਹੈ ਕਿ ਜੋ congress ਹੈ ਉਹ ਦੂਜਾ ਪਾਸਾ ਹੀ ਹੈ ਝਾੜੂ ਦਾ। ਕਿਹੜੀਆਂ ਨੀਤੀਆਂ ਲਿਆਣਗੇ? ਇੱਕ ਪਾਸੇ ਇਹ ਖਿੱਚਣਗੇ, ਇੱਕ ਪਾਸੇ ਉਹ ਖਿੱਚਣਗੇ, ਵਿੱਚ punjab ਦਾ ਨੁਕਸਾਨ ਹੋਏਗਾ। ਮੈਂ ਬਹੁਤ ਢੰਗ ਨਾਲ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਜਿਹੜੇ ਲੋਕ ਹੈ, ਪਹਿਲੀ ਤਰੀਕ ਨੂੰ ਤੁਸੀਂ ਇਹ ਦੇਖਣਾ ਹੈ ਕਿ ਕਿਸ ਸਰਕਾਰ ਦੇ ਨਾਲ ਤੁਹਾਡੇ ਬੱਚਿਆਂ ਦਾ ਭਵਿੱਖ ਬਣ ਸਕਦਾ ਹੈ। ਭਵਿੱਖ ਬਣੂਗਾ ਜੋ ਵਾਤਾਵਰਣ ਹੋਏਗਾ। ਵਾਤਾਵਰਣ ਤਦ ਬਣੂਗਾ ਜਦ ਸਰਹੱਦਾਂ ਸੁਰੱਖਿਅਤ ਹੋਣਗੀਆਂ, ਆਰਥਿਕ ਸਥਿਤੀ ਸੁਰੱਖਿਅਤ ਹੋਏਗੀ ਔਰ ਦੁਨੀਆ 'ਚ ਬੋਲ ਬਾਲਾ ਸਾਡੇ ਭਾਰਤ ਦੇਸ਼ ਦਾ ਹੋਏਗਾ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਆਏ। ਮੈਂ ਆਸ ਰੱਖਦੀ ਹਾਂ ਕਿ ਇਹ ਜਿਹੜਾ ਰਿਸ਼ਤਾ ਅਸੀਂ ਪੂਰੀ ਤਰ੍ਹਾਂ ਇੱਕ ਦੂਜੇ ਦੇ ਨਾਲ ਭਰੋਸੇਦਾਰ ਰਿਸ਼ਤਾ ਰੱਖਿਆ ਹੈ, ਦੁੱਖ ਸੁੱਖ ਦਾ ਰਿਸ਼ਤਾ ਰੱਖਿਆ ਹੈ, ਇਹ ਕਾਇਮ ਹੋਏ ਔਰ ਅਸੀਂ ਇਕੱਠੇ ਹੋ ਕੇ
ਲੱਗੇ ਰਹਿਣਾ ਹੈਗਾ ਮੈਂ ਤੁਹਾਨੂੰ ਪਤਾ ਗੱਲ ਕਰਨ ਤੇ
ਨਾ ਨਹੀਂ ਦੂਜੇ ਬੋਲਣ।
ਪਤਾ ਇੱਥੇ ਨਾ ਪਬਲਿਕ ਨੂੰ ਬਾਹਰ ਪੁਲਿਸ ਰੋਕ ਰਹੀ ਹੈ, ਉਹਨਾਂ ਨੂੰ ਕਹਿ ਦਿਓ ਮਾੜਾ ਜਿਹਾ ਗੇਟ ਤੇ, ਮੇਨ ਗੇਟ ਤੇ।
ਸੋ ਥੋੜਾ ਜਿਹਾ ਸਬਰ ਕਰੋ, ਪੰਜ ਦਸ ਮਿੰਟਾਂ ਤੇ ਆ ਜਾਣਾ ਮੋਦੀ ਜੀ ਨੇ। ਉਹਨਾਂ ਦੀਆਂ ਉਹਨਾਂ ਦੀਆਂ ਗੱਲਾਂ ਤੁਸੀਂ ਸੁਣਨੀਆਂ ਨੇ ਔਰ ਜਿਹੜੇ ਲੋਕ ਬਾਹਰ ਨਹੀਂ ਅੰਦਰ ਆ ਸਕਦੇ, ਪੁਲਿਸ ਨੂੰ ਪਲੀਜ਼ ਉਹ ਬੰਦਿਆਂ ਨੂੰ ਆਉਣ ਦਿਓ, ਉਹਨਾਂ ਨੇ ਮੋਦੀ ਜੀ ਨੂੰ ਸੁਣਨਾ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।